ਸਤਨਾਮ ਦਾ ਮੰਤਰ ਦਿੱਤਾ, ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਮੰਤਰ ਦਿੱਤਾ, ਜਿਹਦਾ ਫਲ ਕੀ ਹੋਇਆ? ਭਵ ਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ। ਇਹ ਭਾਵਨਾਵਾਂ ਦੇ ਸਾਗਰ ਵਿੱਚੋਂ ਕੱਢ ਕੇ, ਜੰਮਣ ਮਰਨ ਦੇ ਗੇੜ ਵਿੱਚੋਂ ਕੱਢ ਕੇ ਸਦੀਵ ਕਾਲ ਵਾਸਤੇ ਪ੍ਰਭੂ ਦੇ ਚਰਨਾਂ ਨਾਲ ਜੋੜ ਦਿੱਤਾ, ਭਾਵ ਮੁਕਤੀ ਦੇ ਦਿੱਤੀ। ਉਹ ਨੇ ਸਮਰੱਥ ਸਤਿਗੁਰੂ ਜਿਹੜਾ ਸਾਡਾ ਜੰਮਣ ਮਰਨਾ ਮਿਟਾ ਦੇਵੇ। ਗੁਰੂ ਹੋਣ ਦਾ ਦਾਅਵਾ ਕਰਨਾ ਸੌਖਾ ਹੈ, ਗੁਰੂ ਵਾਲੀ ਕਰਨੀ ਕਰਨੀ ਬੜੀ ਔਖੀ ਹੈ। ਗੁਰੂ ਹੋਣ ਦਾ ਦਾਅਵਾ ਕਰਨਾ ਸੌਖਾ ਹੈ, ਗੁਰੂ ਦੀ ਕਰਨੀ ਕਰਨੀ ਬੜੀ ਔਖੀ ਹੈ। ਗੁਰੂ ਤੇਗ ਬਹਾਦਰ ਮਹਾਰਾਜ ਜੀ ਬਾਬਤ ਜਦੋਂ ਸ਼੍ਰੀ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਪਾਵਨ ਸ਼ਬਦ, ਪਾਵਨ ਅਨਮੋਲ ਪ੍ਰਵਚਨ ਕਰਕੇ ਸੱਚਖੰਡ ਪਿਆਨਾ ਕੀਤਾ, ਬਾਬਾ ਵਸੈ ਗ੍ਰਾਮ ਬਕਾਲੇ, ਵੀ ਜਿਹੜੇ ਅਗਲੇ ਗੁਰੂ ਹਨ ਉਹ ਸਾਡੇ ਬਾਬਾ ਜੀ, ਰਿਸ਼ਤੇਦਾਰੀ 'ਚ ਵੀ ਬਾਬਾ ਜੀ ਲੱਗਦੇ ਸਨ, ਉਹ ਬਕਾਲੇ ਦੀ ਧਰਤੀ ਤੇ ਰਹਿੰਦੇ ਨੇ। ਜਦੋਂ ਪਖੰਡੀਆਂ ਨੇ, ਦੰਭੀਆਂ ਨੇ, ਧੀਰਮੱਲੀਆਂ ਨੇ ਸੁਣਿਆ ਵੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਬਚਨ ਕਰ ਗਏ ਨੇ, ਹੁਣ ਸੰਗਤ ਗੁਰੂ ਨੂੰ ਬਕਾਲੇ ਦੀ ਧਰਤੀ ਤੇ ਲੱਭੂ ਜਾ ਕੇ। ਚਲੋ ਆਪਾਂ ਉੱਥੇ ਜਾ ਕੇ ਪਹਿਲਾਂ ਹੀ ਗੁਰੂ ਬਣਨ ਦਾ ਦਾਅਵਾ ਕਰਦੇ ਹਾਂ ਵੀ ਗੁਰੂ ਹਰਿਕ੍ਰਿਸ਼ਨ ਮਹਾਰਾਜ ਸਾਡੇ ਵਾਸਤੇ ਬਚਨ ਜਿਹੜੇ ਕਰਕੇ ਗਏ ਨੇ, ਅਸੀਂ ਹਾਂ ਉਹ ਗੁਰੂ ਜਿਨ੍ਹਾਂ ਨੂੰ ਗੁਰੂ ਹਰਿਕ੍ਰਿਸ਼ਨ ਮਹਾਰਾਜ ਜੀ ਨੇ ਆਖਿਆ ਵੀ ਗੁਰੂ ਗ੍ਰਾਮ ਬਕਾਲੇ ਦੀ ਧਰਤੀ ਤੇ ਵਸਦਾ ਹੈ। 22 ਮੰਜੀਆਂ ਲੱਗ ਗਈਆਂ, ਅੱਜ ਤਾਂ 22,000 ਤੋਂ ਵੀ ਵੱਧ ਹੈ। ਹਰੇਕ ਪਿੰਡ ਵਿੱਚ ਗੁਰੂ ਹੋਣ ਦਾ ਦਾਅਵਾ ਕਰਨ ਵਾਲੇ ਲੋਕ ਬੈਠੇ ਨੇ। ਸਤਿਗੁਰੂ ਗਰੀਬ ਨਵਾਜ ਮਹਾਰਾਜ ਦੇ ਜਿਸ ਦੇ ਚਰਨਾਂ ਵਿੱਚ ਜੁੜੇ ਹਾਂ, ਇਹਨਾਂ ਵਰਗੀ ਕਮਾਈ ਕਰਨੀ, ਇਹਨਾਂ ਵਰਗੀ ਘਾਲਣਾ, ਇਹਨਾਂ ਵਰਗੀਆਂ ਬਖਸ਼ਿਸ਼ਾਂ ਕੋਈ ਦੁਨਿਆਵੀ ਗੁਰੂ ਨਹੀਂ ਕਰ ਸਕਦਾ। ਅੱਜ ਲੋਕੀ ਕਹਿੰਦੇ ਨੇ ਸਾਡੇ ਗੁਰੂ ਪੂਰੇ ਨੇ, ਲੋਕੀ ਗੁਰੂ ਕਹਿਣ ਦਾ ਦਾਅਵਾ ਕਰਦੇ ਰਹਿੰਦੇ ਨੇ। ਅਸੀਂ ਦਸ਼ਮੇਸ਼ ਜੀ ਨੂੰ ਪਿਤਾ ਨਹੀਂ ਮੰਨਦੇ, ਵਿਕਾਰਾਂ ਦੀ ਅੱਗ ਵਿੱਚ ਗਲੇ ਸੜੇ ਲੋਕਾਂ ਨੂੰ ਪਿਤਾ ਤਾਂ ਕਹਿ ਦਿੰਨੇ ਆ, ਜਿਹਦਾ ਬਾਅਦ ਵਿੱਚ ਕੁਝ ਹੋਰ ਹੀ ਪਰਿਣਾਮ ਨਿਕਲ ਜਾਂਦਾ ਹੈ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਰੀਸਾਂ ਕਰਨ ਵਾਲੇ, ਪੂਰੇ ਗੁਰੂ ਅਖਵਾਉਣ ਵਾਲੇ, ਅੱਜ ਸਾਧ ਸੰਗਤ ਪੱਕੀ ਜੇਲ੍ਹਾਂ ਦੀ ਉਹਨਾਂ ਨੂੰ PR ਮਿਲੀ ਹੋਈ ਹੈ। ਅੱਜ ਵੀ ਉਹਨਾਂ ਦੇ ਜਿਹੜੇ ਅਗਿਆਨੀ ਭੁੱਲੜ ਚੇਲੇ ਨੇ, ਅੱਜ ਵੀ ਉਹ ਕਹਿੰਦੇ ਨੇ ਕਿ ਸਾਡੇ ਪਿਤਾ ਜੀ ਤਾਂ ਚੋਜ ਕਰ ਰਹੇ ਨੇ। ਸਾਧ ਸੰਗਤ ਕੁਕਰਮੀ ਲੋਕਾਂ ਨੂੰ, ਵਿਭਚਾਰੀ ਲੋਕਾਂ ਨੂੰ ਦੁਨੀਆ ਗੁਰੂ ਕਹਿੰਦੀ ਹੈ। ਸਾਡਾ ਗੁਰੂ ਪੂਰਾ, ਸਾਡਾ ਗੁਰੂ ਪੂਰਾ। ਸ਼ੋਰ ਮਚਾਇਆ ਲੋਕਾਂ ਨੇ, ਕਿੰਨੇ ਗੁਰੂ ਹੋਣ ਦਾ ਦਾਅਵਾ ਕਰਦੇ ਨੇ। ਕੋਈ ਮਹਾਂਪੁਰਖਾਂ ਨਾਲ ਪ੍ਰੇਮੀ ਨੇ ਬਹਿਸ ਕੀਤੀ ਵੀ ਸਾਡੇ ਗੁਰੂ ਪੂਰੇ ਨੇ। ਮਹਾਂਪੁਰਖ ਕਹਿੰਦੇ ਕੋਈ ਨਹੀਂ ਭਾਈ, ਤੇਰਾ ਗੁਰੂ ਪੂਰਾ ਹੋ ਸਕਦਾ, ਨਿਰਣਾ ਕਰ ਲੈਂਦੇ ਆਪਾਂ, ਮੰਨ ਜਾਂਗੇ ਤੇਰਾ ਗੁਰੂ ਪੂਰਾ, ਅਸੀਂ ਵੀ ਨਮਸਕਾਰ ਕਰ ਦਿਆਂਗੇ ਉਹਦੇ ਚਰਨਾਂ ਤੇ। ਉਹਨੂੰ ਕਹਿ ਵੀ 3 ਦਿਨ ਬੇਈ ਨਦੀ ਦੇ ਵਿੱਚ ਚੁੱਭਾ ਮਾਰ ਲਾ, ਸਿਰ ਬਾਹਰ ਨਾ ਕੱਢੀਂ 3 ਦਿਨ। ਜੇ ਤਾਂ ਉਹ 3 ਦਿਨਾਂ ਬਾਅਦ ਜਿਉਂਦਾ ਵਾਪਸ ਆ ਗਿਆ, ਫਿਰ ਤਾਂ ਅਸੀਂ ਵੀ ਉਹਨੂੰ ਮੱਥਾ ਟੇਕ ਦਾਂਗੇ, ਮੰਨ ਲਾਂਗੇ ਵੀ ਉਹ ਗੁਰੂ ਪੂਰਾ। ਜੇ ਤੀਜੇ ਦਿਨ ਬਾਅਦ ਉਹਦੀ ਲਾਸ਼ ਹੀ ਫੁੱਲ ਕੇ ਉੱਪਰ ਆਈ, ਫਿਰ ਤਾਂ ਨਹੀਂ ਮੰਨਾਂਗੇ ਅਸੀਂ ਵੀ ਉਹ ਗੁਰੂ ਪੂਰਾ ਹੈ। ਜੇ 3 ਦਿਨਾਂ ਬਾਅਦ ਜਿਉਂਦਾ ਵਾਪਸ ਆ ਜਾਵੇ, ਫਿਰ ਅਸੀਂ ਮੰਨ ਲਾਂਗੇ ਵੀ ਤੇਰਾ ਗੁਰੂ ਪੂਰਾ ਹੈ। ਤੇਰੇ ਗੁਰੂ ਨੂੰ ਕਹਿ ਲਾਲ ਤਵੀ ਦੇ ਉੱਤੇ ਚੌਂਕੜਾ ਮਾਰ ਕੇ ਬਹਿ ਜਾ ਤੇ ਮੁਖ ਦੇ ਵਿੱਚੋਂ ਬੋਲ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਜੇ ਲਾਲ ਤਵੀ ਦੇ ਉੱਤੇ ਚੌਂਕੜਾ ਲਾ ਕੇ ਸ਼ਾਂਤ ਬੈਠ ਜਾਵੇ, ਅਕਾਲ ਪੁਰਖ ਦੀ ਰਜ਼ਾ ਨੂੰ ਮੰਨ ਲਵੇ, ਕੌੜਾ ਫਿੱਕਾ ਬੋਲ ਨਾ ਮੁਖ ਚੋਂ ਬੋਲੇ, ਫਿਰ ਅਸੀਂ ਤੇਰੇ ਗੁਰੂ ਨੂੰ ਮੱਥਾ ਟੇਕ ਦਾਂਗੇ ਵੀ ਇਹ ਤੇਰਾ ਗੁਰੂ ਵੀ ਪੂਰਾ। ਤੇਰੇ ਗੁਰੂ ਨੂੰ ਕਹਿ ਧਰਮ ਦੀ ਖਾਤਰ ਆਪਣੇ ਪੁੱਤਰਾਂ ਨੂੰ ਕੁਰਬਾਨ ਕਰ ਦੇਵੇ, ਆਪਣੇ ਪੁੱਤਰਾਂ ਦੀਆਂ ਸ਼ਹੀਦੀਆਂ ਹੁੰਦੀਆਂ ਅੱਖਾਂ ਦੇ ਸਾਹਮਣੇ ਦੇਖ ਲਵੇ ਤੇ ਇੱਕ ਬੂੰਦ ਕਿਣਕਾ ਅੱਥਰੂ ਦਾ ਅੱਖਾਂ ਵਿੱਚੋਂ ਨਾ ਵਗਾਵੇ, ਅਸੀਂ ਮੰਨ ਲਾਂਗੇ ਤੇਰਾ ਗੁਰੂ ਪੂਰਾ ਹੈ। ਧੰਨ ਕਲਗੀਆਂ ਵਾਲਾ ਪਾਤਸ਼ਾਹ, ਉਹਦੇ ਵਰਗਾ ਸਾਧ ਸੰਗਤ ਗੁਰੂ ਕਿਹੜਾ ਬਣ ਜਾਊਗਾ? ਤੇਰੇ ਵਰਗਾ ਇਸ ਧਰਤੀ ਤੇ ਹੋਰ ਨਾ ਕੋਈ ਆਇਆ, ਅਕਾਲ ਪੁਰਖ ਦੀ ਜ਼ਾਹਰਾ ਮੂਰਤ ਗੁਰੂ ਗੋਬਿੰਦ ਕਹਾਇਆ।
ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਮੇਰਾ ਪੰਥ ਖਾਲਸਾ ਵਸਦਾ ਰਹੇ, ਸੁਖੀ ਵਸੈ ਮੋਰੋ ਪਰਵਾਰਾ, ਸੇਵਕ ਸਿੱਖ ਸਭੈ ਕਰਤਾਰਾ। ਜਿਗਰ ਦੇ ਟੋਟਿਆਂ ਨੂੰ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਕੇ ਜੈਕਾਰੇ ਛੱਡ ਦੇਵੇ, ਅਸੀਂ ਮੰਨ ਲਾਂਗੇ ਤੇਰਾ ਗੁਰੂ ਪੂਰਾ ਹੈ। ਅੱਜ ਪੁੱਤਰ ਦੇ ਹੱਥ ਤੇ ਚੀਰਾ ਆ ਜਾਵੇ, ਪਿਤਾ ਨੂੰ ਤਕਲੀਫ ਹੁੰਦੀ ਹੈ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਬਾਬਾ ਅਜੀਤ ਸਿੰਘ ਮਹਾਰਾਜ, ਜਿਨ੍ਹਾਂ ਦੀ 1.25 ਗਜ ਚੌੜੀ ਛਾਤੀ ਦੇ ਵਿੱਚ ਤੀਰਾਂ ਦੀਆਂ ਕਾਨੀਆਂ, ਬਰਛੇ, ਨੇਜੇ, ਤਲਵਾਰਾਂ, ਸੈਂਕੜੇ ਫੱਟ ਉਹਨਾਂ ਦੇ ਸਰੀਰ ਤੇ ਲੱਗੇ ਹੋਏ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇਖ ਕੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਨੇ। ਹੈ ਕੋਈ ਇਹੋ ਜਿਹਾ ਗੁਰੂ ਭਾਈ? ਗੁਰੂ ਅਖਵਾਉਣਾ ਸੌਖਾ ਹੈ, ਗੁਰੂ ਵਾਲੀ ਕਰਨੀ ਕਰਨੀ ਬੜੀ ਔਖੀ ਹੈ। ਸਤਿਗੁਰੂ ਗਰੀਬ ਨਵਾਜ ਮਹਾਰਾਜ ਕਹਿੰਦੇ, ਗੁਰ ਪੂਰਾ ਭੇਟਿਓ ਵਡਭਾਗੀ। ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਪੂਰੇ ਗੁਰੂ ਦੀ ਚਰਨ ਸ਼ਰਨ ਮਿਲੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਨਾਲ ਮਿਲਾਪ ਹੋਇਆ। ਐਸੇ ਗੁਰੂ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਭਾਵੇਂ ਸੈਂਕੜੇ ਚੰਦਰਮਾ ਚੜ੍ਹ ਜਾਣ, ਹਜ਼ਾਰਾਂ ਸੂਰਜ ਚੜ੍ਹ ਜਾਣ, ਜਿਨ੍ਹਾਂ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚਰਨ ਸ਼ਰਨ ਨਹੀਂ ਮਿਲੀ, ਉਹਨਾਂ ਦੀ ਜ਼ਿੰਦਗੀ ਵਿੱਚ ਘੋਰ ਹਨੇਰਾ ਹੈ ਅਗਿਆਨਤਾ ਦਾ। ਜੇ 100 ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਗੁਰੂ ਤੋਂ ਬਿਨਾਂ ਜ਼ਿੰਦਗੀ ਵਿੱਚ ਘੋਰ ਹਨੇਰਾ ਹੈ। ਚਾਂਦਨਾ ਚਾਂਦਨ ਆਂਗਨ, ਪ੍ਰਭ ਜੀਉ ਅੰਤਰ ਚਾਂਦਨਾ। ਅੱਜ ਅਸੀਂ ਬਾਹਰੀ ਲਾਈਟਾਂ ਦੇ ਸਾਧਨ ਬੜੇ ਕੀਤੇ ਨੇ, ਪਰ ਜਿਹੜਾ ਸਾਡੇ ਅੰਦਰਲਾ ਘੋਰ ਹਨੇਰਾ, ਉਹ ਤਾਂ ਗੁਰੂ ਹੀ ਦੂਰ ਕਰ ਸਕਦਾ ਹੈ। ਉਹ ਹਨੇਰਾ ਕੋਈ ਹੋਰ ਨਹੀਂ ਕਰ ਸਕਦਾ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ